ਨਕਲੀ ਸ਼ਰਾਬ ਮਿਲਣ ਦਾ ਸਿਲਸਲਾ ਅਜੇ ਵੀ ਜਾਰੀ ਹੈ ਕੁਝ ਲਾਲਚੀ ਲੋਕ ਕਰ ਰਹੇ ਨੇ ਲੋਕਾਂ ਦੀ ਸਿਹਤ ਨਾਲ ਖਿਲਵਾੜ ਜੀहां ਜਿੱਥੇ ਪੰਜਾਬ ਅੰਦਰ ਕਈ ਵਾਰ ਨਕਲੀ ਸ਼ਰਾਬ ਪੀਣ ਨਾਲ ਲੋਕਾਂ ਨੂੰ ਆਪਣੀ ਜਾਨ ਗਵਾਣੀ ਪਈ ਹੈ ਉੱਥੇ ਸਰਕਾਰ ਨੂੰ ਲੱਖਾਂ ਰੁਪਏ ਮ੍ਰਿਤਕਾਂ ਨੂੰ ਮੁਆਵਜ਼ਾ ਦੇਣਾ ਪਿਆ ਪਰੰਤੂ ਅਜੇ ਵੀ ਅਜਿਹੇ ਹੀ ਘਟਨਾਵਾਂ ਪੰਜਾਬ ਅੰਦਰ ਦੇਖਣ ਨੂੰ ਮਿਲ ਰਹੀਆਂ ਨੇ ਸੰਗਰੂਰ ਦੇ ਇਲਾਕਾ ਸ਼ੇਰਪੁਰ ਦੇ ਵਿੱਚ ਬੀਤੀ ਰਾਤ ਐਕਸਾਈਜ਼ ਵਿਭਾਗ ਦੇ ਵੱਲੋਂ ਇੱਕ ਰੇਡ ਕਰਕੇ ਉਕਤ ਵਿਅਕਤੀ ਤੋਂ ਚੱਲ ਰਹੀ ਪੱਠੀ ਬਰਾਮਦ ਕੀਤੀ ਗਈ ਹੈ ਜਿਸ ਵਿੱਚ ਸੈਂਕੜੇ ਲੀਟਰ ਦਾ ਜਿਹੜਾ ਕਿ ਲਾਹਣ ਬਰਾਮਦ ਕੀਤਾ ਗਿਆ ਤੇ ਸ਼ਰਾਬ ਦੀਆਂ ਬੋਤਲਾਂ ਵੀ ਬਰਾਮਦ ਕੀਤੀਆਂ ਗਈਆਂ ਨੇ ਇਸ ਸੰਬੰਧੀ ਸਾਰੀ ਜਾਣਕਾਰੀ ਐਕਸਾਈਜ਼ ਵਿਭਾਗ ਦੇ ਅਧਿਕਾਰੀ ਲਖਮੀਰ ਚੰਦ ਨੇ মিডিਆ ਨੂੰ ਦਿੱਤੀ ਹੈ ਜਿਵੇਂ ਸੀਗਾ ਇਹਨਾਂ ਨੂੰ ਕੋਈ ਇਨਫੋਰਮੇਸ਼ਨ ਮਿਲੀ ਸੀ ਸਾਡੇ ਇੰਸਪੈਕਟਰ ਸਲੂ ਤੇ ਪੁਲਿਸ ਟੀਮ ਨੂੰ ਤੇ ਉਹਦੇ ਤੇ ਜਿਹੜੀ ਹੈਗੀ ਹੈ ਕਾਰਵਾਈ ਕਰਦੇ ਹੋਏ ਜਿਹੜੀ ਆ ਉਥੇ ਰੇਡ ਕੀਤੀ ਗਈ ਭੋਲਾ ਸਿੰਘ ਸੀਗਾ ਕੋਈ ਉਹਦੇ ਘਰੇ ਤੇ ਉਥੇ ਜਿਹੜੇ ਨੇ 14 ਡਰਮ ਦੇ तकरीबन ਲਾਹਨ ਦੇ ਬਰਾਮਦ ਹੋਏ ਨੇ ਤੇ ਕੀ ਹੁਣ ਕੋਈ ਮਾਮਲਾ ਦਰਜ ਕੀਤਾ ਗਿਆ ਹਾਂਜੀ ਮਾਮਲਾ ਦਰਜ ਹੋ ਗਿਆ ਜੀ ਐਫ ਆਈ ਆਰ ਦਰਜ ਹੋ ਗਈ ਜੀ ਉਹਦੇ ਤੇ 68 14 ਦੇ ਦੀ ਨੋਟੇ ਤੇ ਮਾਮਲਾ ਦਰਜ ਹੋ ਗਿਆ ਬੰਦੇ ਤੇ ਕੀ ਉਹ ਬੰਦਾ ਰਾਤੀ ਮੌਕੇ ਤੇ ਅਰੈਸਟ ਕਰ ਲਿਆ ਸੀ ਜੀ ਇਹ ਕਿਸ ਤਰ੍ਹਾਂ ਪੈਕਿੰਗ ਕਰਕੇ ਵੇਚਦੇ ਸੀਗੇ ਜਾਂ ਸਰ ਬੋਤਲਾਂ ਬਣਾ ਕੇ ਵੇਚਦੇ ਸੀਗੇ ਨਹੀਂ ਇਹ ਤਾਂ ਪੁਰਾਣੀ ਬੋਤਲਾਂ ਜਿਵੇਂ ਸ਼ਰਾਬ ਦੀਆਂ ਖਾਲੀ ਬੋਤਲਾਂ ਲੈ ਕੇ ਉੱਥੇ ਤੋਂ ਕਵਾੜੀਆਂ ਤੋਂ ਜਾਂ ਕਿਥੋਂ ਵੀ ਇਕੱਠੀਆਂ ਕਰਕੇ ਉਹਦੇ ਵਿੱਚ ਪਾ ਕੇ ਵੇਚ ਦਿੰਦੇ ਸੀਗੇ ਜਾਂ ਕਿਸੇ ਵਿੱਚ ਪੈਪਸੀ ਦੀ ਬੋਤਲ ਚ ਹੋਗੀ ਜਾਂ ਕਿਸੇ ਹੋਰ ਬੋਤਲ ਚ ਹੋਗੀ ਐਦਾਂ ਪਾ ਕੇ ਵੇਚ ਕਿੰਨਾ ਸਟਾਕ ਹੈ ਜਿਹੜਾ ਬਰਮਤ ਹੋਇਆ ਜੀ ਇਹਨਾਂ 'ਚ ਅ 20 ਬਾਈ ਬੋਤਲਾਂ ਬਰਮਤ ਹੋਈਆਂ ਨੇ ਇਹਨਾਂ ਤੋਂ ਅੱਛਾ ਜੀ ਕੋਈ ਮਾਰਕਾ ਵੀ ਲਗਾ ਕੇ ਰੱਖਦੇ ਸੀ ਉਹਦੇ ਨਹੀਂ ਮਾਰਕਾ ਤਾਂ ਐਸੱਚ ਕੋਈ ਨਹੀਂ ਤੁਹਾਨੂੰ ਦੱਸਿਆ ਵੀ ਜਿਹੜਾ ਪੁਰਾਣਾ ਬਾਰਦਾਨਾ ਹੁੰਦਾ ਠੇਕੇ ਠੁਕੇ ਦੀ ਜਿਹੜੀ ਪੁਰਾਣੀ ਸ਼ਰਾਬ ਦੀ ਬੋਤਲਾਂ ਹੋ ਗਈਆਂ ਪੈਪਸੀ ਦੀ ਬੋਤਲ ਹੋ ਗਈ ਉਹਨਾਂ ਦੇ ਵਿੱਚ ਪਾ ਕੇ ਦੇਦੇ ਸੀ ਇੱਥੇ ਹੀ ਰੇਟ ਤੇ ਵੇਚਦੇ ਸੀ ਜੀ ਇਹ ਹਜੇ ਇਨਵੈਸਟੀਗੇਸ਼ਨ ਚੱਲ ਰਹੀ ਆ ਉਹ ਆਈਓ ਦੱਸ ਰਿਹਾਗਾ ਜੀ ਬੈਟਰ ਉਹ ਪਾਰਟ ਆਫ ਇਨਵੈਸਟੀਗੇਸ਼ਨ ਹੈਗਾ ਕਿੰਨੇ ਵਿਅਕਤੀ ਇਹਦੇ ਵਿੱਚ ਜੀ ਕੰਪਨੀ ਦੇ ਨੇ ਜੀ ਪ੍ਰਿਮੇਰ ਲਾਖੀ ਤਾਂ ਜਿਹੜਾ ਹੈਗਾ ਭੋਲਾ ਸਿੰਘ ਹੈਗਾ ਜਿਹੜਾ ਉਹਦੇ ਤੇ ਹੀ ਪਰਚਾ ਹਜੇ ਉਹੀ ਹੋਇਆ ਤੇ ਬਾਕੀ ਇਨਵੈਸਟੀਗੇਸ਼ਨ ਦਾ ਪਾਰਟ ਹੈ ਆਈਓ ਸਾਹਿਬ ਜਿਹੜੇ ਨੇ ਉਹਦੇ ਤੇ ਜਿਹੜੇ ਜਿਹੜੇ ਬੰਦੇ ਦਾ ਕੋਈ ਆਊਗਾ ਤੇ ਉਹਦੇ ਵਿਰੁੱਧ ਕਾਰਵਾਈ ਹੋਣੀ ਹੈ ਦੇਖੋ ਜੀ ਇਹ ਸਾਡੇ ਏਰੀਆ ਦੇ ਵਿੱਚ ਜਿਵੇਂ ਲਾਲੀਆ ਸੰਗਰੂਰ ਟੂ ਦੇ ਵਿੱਚ ਜਿਵੇਂ ਕੱਚੀ ਲਾਹਣ ਹੈਗੀ ਇਹ ਸਾਡੇ ਬਹੁਤ ਘੱਟ ਹੈਗੀ ਆ ਤੇ ਜਾਂ ਤਾਂ ਜਿਵੇਂ ਹੁਣ ਡਿਊ ਟੂ ਜਿਹੜਾ ਇਹ ਫੜ ਫੜ ਕਰਕੇ ਹੋ ਗਿਆ ਜਾਂ ਜਿਵੇਂ ਇਸ ਕਰਕੇ ਜਿਹੜਾ ਹੈਗਾ ਇਸ ਕਿਉਂਕਿ ਸਾਡੇ ਕਮਿਸ਼ਨਰ ਸਾਹਿਬ ਨੇ ਸ੍ਰੀ ਜਪਿੰਦਰ ਜੋਰਵਾਲ ਜੀ ਉਹਨਾਂ ਦੇ ਸਖਤ ਹਦਾਇਤਾਂ ਨੇ ਸਾਡੇ ਡੀਸੀ ਸਾਹਿਬ ਨੇ ਪਵਨਜੀਤ ਜੀ ਸਾਡੇ ਸਹਾਇਕ ਕਮਿਸ਼ਨਰ ਗੁਰਸ਼ਨ ਹੁਰੀਆ ਜੀ ਇਹਨਾਂ ਦੀ ਜਿਹੜੀ ਸਰਕਾਰ ਦੀ ਇੱਕ ਸਭ ਤੋਂ ਜਿਹੜੀ ਵੱਧ ਚੱਲ ਰਹੀ ਹੈ ਯੁਧ ਨਸ਼ਿਆਂ ਵਿਰੁੱਧ ਜਿਹੜੀ ਹੈਗੀ ਹੈ ਉਹਦੇ ਤਹਿਤ ਸਾਡੀ ਜ਼ੀਰੋ ਟੋਲਰੈਂਸ ਪਾਲਿਸੀ ਹੈਗੀ ਹੈ ਜੀ ਤੇ ਕੋਈ ਵੀ ਸਾਨੂੰ ਇਨਫੋਰਮੇਸ਼ਨ ਮਿਲਦੀ ਆ ਸਿਉਂਦੇ ਤੇ ਕਾਰਵਾਈ ਕਰਕੇ ਤੇ ਨਾਲ ਦੀ ਨਾਲ ਅਮਲ ਵਿੱਚ ਲਿਆਨੇ ਆਉਂਦੇ ਪਿਛਲੇ ਸਮੇਂ ਸਰ ਪਿੰਡ ਗੁਜਰਾ ਦੇ ਵਿੱਚ ਜ਼ਹਿਰੀਲੀ ਸ਼ਰਾਬ ਨਾਲ ਕੈਲੀਏ ਜਾਂ ਨਕਲੀ ਸ਼ਰਾਬ ਨਾਲ ਬੜੀਆਂ ਬੋਤਲਾਂ ਹੋਈਆਂ ਜੀ ਤੇ ਹੁਣ ਦੁਬਾਰਾ ਫੇਰ ਜਿਹੜੇ ਇਸ ਤਰ੍ਹਾਂ ਦੇ ਘਟਨਾਵਾਂ ਆ ਰਹੇ ਸਾਹਮਣੇ ਇਸੇ ਕਰਕੇ ਜਿਹੜੀ ਇਹ ਫੜੀ ਜਾ ਰਹੀਆਂ ਤਾਂ ਇਹ ਸਰਕਾਰ ਦੀ ਜ਼ੀਰੋ ਟੋਲਰੈਂਸ ਪਾਲਿਸੀ ਹੈ ਜੀ ਇਹਦੇ ਇਹਦੇ ਮੀਨੂਕ ਬਿਲਕੁਲ ਹੈ ਤੇ ਇਹ ਇਹ ਜਆ ਸਰਕਾਰ ਦੇ ਵੱਲੋਂ ਸਖਤ ਹਦਕਤਾਂ ਨੇ ਵੀ ਕੋਈ ਵੀ ਇਹ ਜਆ ਜਿਹੜਾ ਹੈਗਾ ਇਹਨੂੰ ਟੋਲਰੇਟ ਨਹੀਂ ਕੀਤਾ ਜਾਊਗਾ ਇਸੇ ਕਰਕੇ ਇਹਨਾਂ ਦੇ ਜਿਹੜੇ ਵੀ ਕੋਈ ਸਖਸ਼ ਇਹ ਜਆ ਹਾਂਦਾ ਜਿਹਦੇ ਵਿਰੁੱਧ ਕੋਈ ਨਾ ਕੋਈ ਮਤਲਬ ਕਿ ਇੱਕ ਸ਼ਰਾਬ ਦਾ ਕੋਈ ਹੈਗਾ ਤਾਂ ਉਹਨੂੰ ਨਾਲ ਦੀ ਨਾਲ ਉਹਦੇ ਤੇ ਬੰਦੀ ਕਲੋਨੀ ਕਾਰਵਾਈ ਕੀਤੀ ਜਾ ਜਿਹੜੇ ਹੋਰ ਵੀ ਲੋਕ ਕਰ ਰਹੇ ਨੇ ਸਰ ਉਹਨਾਂ ਨੂੰ ਕੀ ਕਹਿਣਾ ਚਾਹੂੰਗਾ ਇਸ ਮੈਸੇਜ ਹੈ ਜੀ ਸਾਰਿਆਂ ਨੂੰ ਵੀ ਕੋਈ ਵੀ ਨਹੀਂ ਬਖਸ਼ਿਆ ਜਾਊਗਾ ਜੇ ਕੋਈ ਹੋਈ ਜੀ ਇਹ ਪਤਾ ਲੱਗਿਆ ਜੀ ਕਦੋਂ-ਕਦੋਂ ਕਰਦਾ ਆਇਆ ਸੀ ਜੀ ਇਹ ਕੰਮ ਇਹ ਕੋਣ ਜੀ ਇਹ ਜਿਹੜੇ ਉਹ ਮਾਮਲਾ ਦਰਦੀ ਕੀਤਾ ਵੈ ਕੋਣ ਦੇ ਦੇਖੋ ਸਾਡੇ ਧਿਆਨ ਦੇ ਵਿੱਚ ਹੁਣੇ ਹੁਣ ਆਇਆ ਜੀ ਤੇ ਹੁਣ ਇਹ ਬਾਕੀ ਉਹਨੂੰ ਅਸੀਂ ਆਈਓ ਨੇ ਜਿਹੜੇ ਉਹਨਾਂ ਨੂੰ ਵੀ ਡਾਇਰੈਕਸ਼ਨਸ ਦਿੱਤੀਆਂ ਵੀ ਇਹਦੇ ਵਿੱਚ ਜਿਹੜੇ ਜਿਹੜੇ ਬੰਦੇ ਸ਼ਾਮਲ ਨੇ ਕੋਈ ਕੋਈ ਹੋਰ ਬੰਦਾ ਉਹਨੋਂ ਵੀ ਉਹ ਜਿਹੜੀ ਤਫ਼ਤੀਸ਼ ਹੈਗੀ ਹੈ ਉਹ ਪੁਲਸ ਨੇ ਕਰਨੀ ਹੈਗੀ ਇਹ ਆਈਓ ਨੇ ਕਰਨੀ ਉਸ ਮਜੂਸੀ ਸਭ ਤੁਹਾਡੇ ਨਾਲ ਹਾਂਜੀ ਹਾਂ ਪੁਲਸ ਜਿਹੜਾ ਜੁਆਇੰਟ ਆਪਰੇਸ਼ਨ ਸੀਗਾ ਇਹ ਪੁਲਸ ਦਾ ਜੀ ਹਾਂ ਪੁਲਸ ਦਾ ਇਸ ਦਾ ਜੁਆਇੰਟ ਆਪਰੇਸ਼ਨ ਸੀਗਾ ਆਹ ਸੇਖਰ ਬਲੂ ਲਾਣ ਪ੍ਰਾਇਵਟ ਕੀ ਇਹ ਪੂਰਾ ਮਾਮਲਾ ਹਾਂਜੀ ਇਹਦੇ ਵਿੱਚ ਕੱਲ ਮਤੀਨ 9 ਸਤੰਬਰ ਨੂੰ ਥਾਣਾ ਸ਼ੇਰਪੁਰ ਦੇ ਐਸੇ ਕਰਮ ਸਿੰਘ ਦੀ ਪੁਲਿਸ ਪਾਰਟੀ ਨੂੰ ਇਤਲਾਹ ਮਿਲੀ ਸੀ ਕਿ ਬੜੀ ਪਿੰਡ ਦਾ ਬਲਵਿੰਦਰ ਸਿੰਘ ਰੋਹਲਾ ਜਿਹੜਾ ਉਹ ਭਾਰੀ ਮਾਤਰਾ ਦੇ ਵਿੱਚ ਘਰ ਦੇ ਵਿੱਚ ਦੇਸੀ ਸ਼ਰਾਬ ਨਿਲਾਣ ਪਾ ਕੇ ਰੱਖਿਆ ਤੇ ਸ਼ਰਾਬ ਕਸ਼ੀਦ ਕੇ ਉਹ ਨਜਾਇਜ਼ ਸ਼ਰਾਬ ਘਣ ਕੇ ਵੇਚਦਾ ਹੈ ਤੇ ਉਹਦੇ ਸਬੰਧ ਵਿੱਚ ਐਸੇ ਕਰਮ ਸਿੰਘ ਸਮੇਤ ਸਾਥੀ ਕਰਮਚਾਰੀਆਂ ਦੇ ਨਾਲ ਐਕਸਾਈਜ਼ ਇਨਸਪੈਕਟਰ ਮੈਡਮ ਗਗਨਦੀਪ ਕੌਰ ਸੀਗੇ ਤੇ ਉਹਨਾਂ ਦੇ ਸਟਾਫ ਨਾਲ ਜਾ ਕੇ ਉੱਥੇ ਰੇਡ ਕੀਤਾ ਤਾਂ ਉੱਥੇ ਚਾਲੂ ਪੱਠੀ ਜੋ ਚੱਲ ਰਹੀ ਸੀ ਸ਼ਰਾਬ ਕਸ਼ੀਦੀ ਜਾ ਰਹੀ ਸੀ ਉਹ ਬਰੰਦ ਕੀਤੀ ਤੇ ਨਾਲ ਹੀ ਉੱਥੇ ਛੋਟੇ ਛੋਟੇ ਡਰਮਾਂ ਦੇ ਵਿੱਚ ਵੱਖ-ਵੱਖ ਚ ਕਰੀਬ 560 ਲੀਟਰ ਤੇ ਲਾਹਣ ਬਰੰਦ ਹੋਇਆ ਤੇ 20 ਬੋਤਲਾਂ ਦੇ ਕਰੀਬ ਹੈਗੀ ਜਿਹੜੀ ਨਜਾਇਜ਼ ਸ਼ਰਾਬ ਤੇ ਚਾਲੂ ਪੱਠੀ ਦਾ ਸਾਮਾਨ ਬਰੰਦ ਕੀਤਾ ਜੋ ਇੱਕ ਇਹ ਕਾਫੀ ਵੱਡੀ ਬਰਾਮਦਗੀ ਹੈਗੀ ਸ਼ਰਾਬ ਦੀ ਇਹ ਕਰਕੇ ਫਿਰ ਉੱਥੇ ਉਹਨਾਂ ਦੇ ਖਿਲਾਫ ਬਲਵਿੰਦਰ ਸਿੰਘ ਦੇ ਖਿਲਾਫ ਮੁਕਾਦਮਾ ਦਾਇਰ ਕੀਤਾ ਇੱਕ ਆਰਚਾਈਐਕਟਰ ਦਾ ਤੇ ਉਹਨੂੰ ਗ੍ਰਿਫਤਾਰ ਵੀ ਕਰ ਲਿਆ ਤੇ ਅੱਜ ਉਹਨੂੰ ਮਾਂਜੂਬਦਾਲਤ ਸੁਪੇਸ਼ ਕੀਤਾ ਜਾਊਗਾ